ਹਾਲ ਵੀ ਦੱਸਣਾ ਅੱਜੇ ਰਸਤਾ ਰੁਕਾ ਗਿਆ ਫੈਕਟਰੀ ਦਾ ਕੀ ਕਹੋਗੇ ਇਸ ਨੂੰ ਅਸੀਂ 2 ਸਾਲ ਤੋਂ ਹੀ ਇੱਥਾਰਖ ਲੜਦੇ ਆਉਨੇ ਆ ਇਹ ਅਸੀਂ 40 50 45 ਦਿਨ ਤੋਂ ਧਰਨਾ ਮਿਲ ਗਿਆ ਫੈਕਟਰੀ ਸਾਹਮਣੇ ਪਰ ਸਾਡੀ ਕੋਈ ਇਹਨੇ ਕੋਈ ਸਾਰ ਨਹੀਂ ਲਈ ਅੰਦਰ ਕੰਮ ਚੱਲ ਰਿਹਾ ਇਸ ਕਰਕੇ ਅਸੀਂ ਇਹ ਰਸਤਾ ਨੁਕਣ ਦੀ ਲੋੜ ਪਤਾ ਜੀ ਬੀਸੀ ਸਾਹਿਬ ਨੂੰ ਵੀ ਮਿਲੇ ਸੀ 2-3 ਦਿਨ ਪਹਿਲਾਂ ਉਹਨਾਂ ਵੱਲੋਂ ਕੀ ਇਸ਼ਵਾਚਨ ਦਿੱਤਾ ਗਿਆ ਜੀ ਉਹਨਾਂ ਕੋਈ ਇਸ਼ਵਾਚਨ ਨਹੀਂ ਦਿੱਤਾ ਤੁਹਾਨੂੰ ਉਹਨਾਂ ਦੀ ਕਮੇਟੀ ਬਣ ਗਈ ਥੋੜੀ ਅਸੀਂ ਆ ਵੀ ਜਿੰਨੀ ਜਰ ਕਮੇਟੀ ਨੇ ਰਿਪੋਰਟ ਨਹੀਂ ਆਉਂਦੀ ਤੈਨੂੰ ਇਹਨੂੰ ਵੀ ਕੰਮ ਬੰਦ ਕਰਾਓ ਜਦੋਂ ਦੂਜੇ ਦਿਨਾਂ ਫੈਕਟਰੀ ਦਾ ਕੰਮ ਬੰਦ ਹੈ ਇਧਰ ਇਧਰ ਨੱਗਰੇ ਨੇ ਇਹ ਫੈਕਟਰੀਆਂ ਨਹੀਂ ਹੁਣ ਸਾਡੀ ਚਾਰਾਂ ਦੀ ਕਮੇਟੀ ਬਣੀ ਹੋਈ ਹੈ ਜਿੱਤੇ ਹੁੰਦੜੀ ਖਾੜਾ ਸੰਗਰਾਲੀ ਰਾਜਪੂਤਾਂ ਦੇ ਮੁਸਕਬਾ ਦੀ ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਭਾਈ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਕਿਸੇ ਫੈਕਟਰੀ ਨੂੰ ਕੰਮ ਚੱਲੂਗਾ ਨਹੀਂ ਮੁਸਕਬਾ ਬਾਏ ਉਹ ਕਾਹਦੀ ਨੀ ਦਾ ਰਸਤਾ ਇਹ ਕਿੰਨੇ ਦਿਨ ਲਈ ਰੋਕਿਆ ਜੀ ਕੋਈ ਬਦਲ ਕਿੰਨੇ ਦਿਨ ਰੋਇਆ ਜੀ ਤੇ ਜਿਹੜਾ ਧਰਨਾ ਚੱਲ ਉੱਤੇ ਬੰਦੇ ਬੈਠੇ ਨੇ ਜੀ ਕੀ ਆਪਣੇ ਸਬੰਧਤ ਅਧਿਕਾਰੀਆ ਦੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਸੀ ਨਹੀਂ ਕੋਈ ਗੱਲ ਕਰਨੀ ਨਹੀਂ ਤੇ ਕੋਈ ਆਪਣੇ ਮਾਨਯੋਗ ਅਦਾਲਤ ਦਾ ਕੋਈ ਸਾਰਾ ਲੈਂਦਾ ਜੀ ਨਹੀਂ ਸਾਡੇ ਕੋਲ ਕੋਈ ਕੇਸ ਕੀਤਾ ਅਸੀਂ ਉਹਦਾ ਜਵਾਬ ਦੱਤਾ ਅਸੀਂ ਆਪਣੇ ਕੋਲ ਕੋਈ ਕੇਸ ਨਹੀਂ ਕੀਤਾ ਔਰ ਫੈਕਟਰੀ ਦੇ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ ਤਿੰਨ ਤਰੀਕ ਨੂੰ ਜੀ ਜਦੋਂ ਸਵੇਰੇ ਸਵੇਰੇ ਅਸੀਂ ਧਰਨੇ ਨੂੰ ਰੋਣੀ ਹੁੰਦੀ ਸੀ 11-15 ਬੰਦੇ ਇਹ ਰਫਲ ਲੈ ਗਿਆ ਚੋਣ ਜਬਤਾ ਲੱਗਿਆ ਪੋਟਾਂ ਦੇ ਭਈਏ ਸੀ ਕਿਧਰ ਨੇ ਆਇਆ ਸੀ ਇਹ ਸਾਰੇ ਬੰਦੇ ਨੂੰ ਗਾਲਾਂ ਕੱਢ ਕੇ ਗਿਆ ਅਸੀਂ ਪੁਲਿਸ ਕੋਲ ਕੰਪਲੀਟ ਕੀਤੀ ਐਸੇ ਸੀ ਮੈਡਮ ਕੋਲ ਜਾ ਕੇ ਆਏ ਸਾਡੀ ਕੋਈ ਸੁਣਵਾਈ ਨਹੀਂ ਅਖੀਰ ਨੂੰ ਤਾਂ ਕਦਮ ਚੁੱਕਿਆ ਸੀ ਹਾਂਜੀ ਵੀਰ ਜੀ ਕੀ ਨਾਮ ਹੈ ਹਰਮੇਲ ਸਿੰਘ ਪਿੰਡ ਮੁਸਕਾਵਾਜੂ ਅੱਜ ਤੁਸੀਂ ਰਾਹ ਰੋਕਿਆ ਪਿੰਡ ਮੁਸਕਾਵਾਜੂ ਕੀ ਕਾਰਨ ਹੈ ਕਾਰਨ ਵੀਰ ਜੀ ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਮਲ ਫੈਕਟਰੀ ਲੱਗ ਰਹੀ ਆ ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਮਲ ਲੱਗ ਰਹੀਆਂ ਨੇ ਚਾਰਾਂ ਦੇ ਵਿਰੋਧਾ ਚਾਰਾਂ ਦੇ ਕੰਮ ਬੰਦਦਾ ਤਿੰਨਾਂ ਦਾ ਸਾਰੀ ਕੰਮ ਬੰਦਦਾ ਚੌਥੀ ਆਪਣੀ ਇਹ ਸੀ ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦੰਨੇ ਆ ਜੀ ਕਰ ਦੰਨੇ ਆ ਬੰਦ ਇਦਾਂ ਕਹਿ ਕੇ ਸਾਨੂੰ ਰੇਟਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ 20 ਸਾਬ ਨੂੰ ਇੱਕ ਡਿਸੀਜਨ ਹੀ ਆਪਣੇ ਮੈਂਬਰਾਂ ਦੀ ਕਮੇਟੀ ਬਣਾਤੀ ਸੀ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮਿੰਦਰ ਸਿੰਘ ਕਿੰਨੇ ਮਹੀਨੇ ਹੋ ਗਏ ਪਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋ ਗਏ ਵੀ ਚਲੋ ਪ੍ਰਸ਼ਾਸਨ ਨੂੰ ਕਹਿਤਾ ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੇ ਫੈਕਟਰੀ ਖੜੀ ਕਰਤੀ ਅਸੀਂ ਦੇ ਵਾਰੀ ਦੇ ਕਹਿੰਦੇ ਰਹੇ ਹਾਂ ਹੁਣ ਵੀ ਕਹਿੰਦੇ ਰਹੇ ਹਾਂ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰੱਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਉਸ ਕਹਾ ਬਾਤੋਂ ਜਿਹੜੇ ਫੈਕਟਰੀ ਦਾ ਵਿਰੋਧ ਕਰਦੇ ਆ ਬਾਕੀ ਸਾਰਾ ਪਿੰਡ ਨਾਲ ਆ ਫੇਰ ਜਦੋਂ ਸਾਡੇ ਪਿੰਡ ਦਾ ਬਾਈਕਾਟ ਹੋਇਆ ਸਾਡੇ ਪਿੰਡ ਦਾ ਨਹੀਂ ਨਾਲ ਟੱਪੜੀਆਂ ਦਾ ਖੀਰ ਨਹੀਂ ਦਾ ਤਾਂ ਤੁਸੀਂ ਖੁਦ ਸਾਰੇ ਪੱਤਰਕਾਰ ਸਾਹਿਬਾਨ ਨੂੰ ਪਤਾ ਵੀ ਸਾਰਾ ਬਾਈਕਾਟ ਕਿੰਨੀਆਂ ਕਿ ਵੋਟਾਂ ਪਈਆਂ ਕੀ ਸੀ ਸਾਰਾ ਪਿੰਡ ਇੱਕ ਮੋਰੀ ਜੀ ਲੰਘਿਆ ਸਾਰਾ ਪ੍ਰਿੰਡ ਵਿਰੋਧ ਕਰਦਾ ਬੱਚਾ ਬੱਚਾ ਵਿਰੋਧ ਕਰਦਾ ਬੱਚਾ ਬੱਚਾ ਮਰਨ ਦੇ ਖੜਾ ਫੇਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗ ਗਿਆ ਸਬੂਤ ਵੀ ਹੋ ਗਿਆ ਪਰ ਸਰਕਾਰ ਦੇ ਕੰਨਾਂ ਤੇ ਜੋ ਨਹੀਂ ਸਰਕੀ ਫੇਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਹਾਂ ਹਾਂਜੀ ਕਰਦੇ ਹਾਂ ਪਰ ਲਾਸਟ ਤੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ ਸਾਨੂੰ 2 ਮਹੀਨੇ ਹੋ ਗਏ ਰੋੜਾ ਤੇ ਫਿਰਦਿਆਂ ਨੂੰ ਤੱਤੇ ਰੇਤੇ ਦੇ ਬੈਠੇ ਆ ਸ਼ਾਂਤ ਮੈਂ ਹੀ ਬੈਠੇ ਆ ਪਰ ਅਸੀਂ ਅੱਜ ਅੱਕ ਕੇ ਇਸ ਸੈਕਟਰੀ ਦਾ ਕੰਮ ਬੰਦ ਕੀਤਾ ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ ਦਸਾਂ ਦਿਨਾਂ ਦੇ ਵਿੱਚ ਇੰਨੇ ਤੇ ਸਾਮਾਨ ਆ ਰਿਹਾ 100 100 ਜਿਹੜਾ ਇਹਨਾਂ ਦਾ ਕੰਕਰੀਟ ਆ ਪਾਉਣ ਵਾਲਾ ਸਾਮਾਨ ਉਹ ਤੇ ਇੰਗਲਾਂ ਚਦਰਾਂ ਆ ਚਾਰ ਇੰਚੇ ਨੇ ਛੱਡ ਖੜਾ ਕਰਤਾ ਲੇਬਰ ਇੰਨੀ ਵਧਾਤੀ ਬਾਹਰੋਂ ਪਤਾ ਨਹੀਂ ਕਿੰਨੇ ਪਏ ਨੇ ਕਿੰਨੇ ਕੋਈ ਸਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ ਕੋਈ ਕੋਈ ਸੁਣਵਾਈ ਨਹੀਂ ਦਸੇ ਸਾਹਿਬ ਨੇ ਅਸੀਂ ਮੀਟਿੰਗ ਕੀਤੀ ਸੀ ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ ਉੱਥੇ 5000 ਬੰਦੇ ਇਕੱਠੇ ਸੀ ਤੁਸੀਂ ਦੇਖਿਆ ਤਾਲਮੇਲ ਕਮੇਟੀ ਬਣ ਗਈ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਕਮੇਟੀ ਫੈਕਟਰੀਆਂ ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਆ ਪਰ ਉਹਦੇ ਵਿੱਚ ਹੋਇਆ ਕੀ ਆ ਵਿਚਾਰ ਕਰ ਲਈ ਵੀ ਦੇਖੋ ਜੀ ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਤਾਂ ਤਾਲਮੇਲ ਕਮੇਟੀ ਨੇ ਕਹਿਤਾ ਵੀ ਸਾਡੇ ਕੰਮ ਬੰਦ ਆ ਤੁਸੀਂ ਬੰਦ ਕਰ ਦਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੁਸੀਂ ਸਾਨੂੰ ਦੱਸੋ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋ ਗਈ ਐਕਸ਼ਨ ਕਮੇਟੀ ਦੀ ਸਾਰਿਆਂ ਨੇ ਕਹਿਤਾ ਵੀ ਇਹ ਕੰਮ ਆ ਜਿਹੜਾ ਸਵੇਰੇ ਬੰਦ ਕੀਤਾ ਜਾਊਗਾ ਅੱਜ 15 ਤਰੀਕ ਨੂੰ ਅੱਜ 15 ਤਰੀਕਾ 6ਵਾਂ ਮਹੀਨਾ 2024 ਅਸੀਂ ਸਵੇਰੇ 7 ਵਜੇ ਆ ਕੇ ਕੰਮ ਬੰਦ ਕਰਤਾ ਜੀ ਫਿਰ ਕੋ ਫੈਕਟਰੀ ਦਾ ਕੰਮ ਬੰਦ ਕੀਤਾ ਤਾਂ ਦੂਜੀ ਇੱਥੇ ਰੁਕੀ ਹੋਈ ਸਿਰਫ ਤਾਂ ਰੁਕਿਆ ਜੀ ਫੈਕਟਰੀ ਦਾ ਕੰਮ ਬੰਦ ਕਰਨ ਲਈ ਹੋਰ ਸਾਡਾ ਕੋਈ ਪਰਪਸ ਨਹੀਂ ਹੈ ਦੇਖੋ 69 ਦਿਨਾਂ ਤੋਂ ਸਾਡਾ ਚੱਲਦਾ ਫੈਕਟਰੀ ਦੇ ਮੂਹਰੇ ਉਹ ਅਸੀਂ ਦਾ ਪ੍ਰੋਟੈਸਟ ਆਪਾਂ ਜਾਰੀ ਰੱਖਿਆ ਹੋਇਆ ਆ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋ ਸਾਈਡਾਂ ਤੋਂ ਸਾਡਾ ਬੰਦ ਕਰਤੀਆਂ ਤੇ ਅਸੀਂ ਕੋਈ ਸਮਾਨ ਇਹਦੇ ਅੰਦਰ ਨਹੀਂ ਜਾਣ ਇਹ ਦੋ ਜਗ੍ਹਾ ਜੀ ਇੱਕ ਪਿੰਡ ਵਾਲੇ ਪਾਸੇ ਇੱਕ ਨਹਿਰ ਵਾਲੇ ਪਾਸੇ ਸਾਡੇ ਪਿੰਡ ਦਾ ਰਸਤਾ ਹੈ ਸਾਡੇ ਨਗਰਾਂ ਦੇ ਸਾਰੇ ਮੁਸ਼ਕਵਾਤ ਖੇਰੀਆਂ ਟੱਪੀਆਂ ਸਿਆਲਾ ਜੋ ਵੀ ਆਸਲ ਨਗਰ ਨੇ ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ ਸਾਨੂੰ ਇਹਦੇ ਵਿੱਚ ਕੋਈ ਤਰ੍ਹਾਂ ਦਾ ਸਾਡਾ ਹੀ ਰਸਤਾ ਸੀ ਆ ਫਿਰ ਰੋਕਿਆ ਹੈ ਸਰ ਮੁਸ਼ਕਵਾਤ ਦਾ ਕੀ ਮਾਮਲਾ ਜੀ ਜਿਹੜੇ ਉਹ ਧਰਨਾ ਲਈ ਬੈਠੇ ਨੇ ਕਾਫੀ ਦੇਖਦੇ ਲੋ ਜਿਹੜੀ ਉਹ ਹੈ ਉਹ ਫਕੀ ਦੇ ਗਏ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ ਪੀਸਫੁੱਲ ਜਿਹੜਾ ਪ੍ਰੋਟੈਸਟ ਚੱਲਿਆ ਅੱਜ ਵੀ ਜਿਹੜਾ ਫਕੀ ਦੇ ਦੋਨੇ ਪਾਸੇ ਉਹ ਲੋਕ ਸੜਕ ਦੇ ਪੀਸਫੁਲੀ ਬੈਠੇ ਆ ਜਿਹਦੇ ਸੁੰਦੀ ਸਾਡੇ ਮਾਨਯੋਗ ਐਸ.ਐਸ.ਪੀ ਸਾਹਿਬ ਨੇ ਅੱਜ ਐਸ.ਪੀ ਹੈਡਕੁਆਟਰ ਸ਼੍ਰੀ ਤਰਨ ਨਦਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਆ ਅਪਰਕਸੀਵੇਟ 60 ਜਵਾਨ ਸਾਡੇ ਤੇ ਤਾਇਨਾਤ ਨੇ ਤਾਂ ਕਿ ਇਹ ਕੋ ਲਾਰਡ ਰੋਡ ਦੀ ਕੋ ਪ੍ਰੋਬਲਮ ਜਿਹੜੀ ਆ ਬਿਲਕੁਲ ਵਰਕਰਾਂ ਦੇ ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨਸਾਰ ਜੋ ਕਰ ਵੀ ਕੋ ਵਾਇਲੇਸ਼ਨ ਕਰੂਗਾ ਉਹਦੇ ਖਾਤ ਸਖਤ ਕਾਰਵਾਈ ਕੀਤੀ ਜਾਊਗੀ